ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਘੀਏ ਦਾ ਹਲਵਾ। ਆਟੇ, ਸੂਜੀ ਤੇ ਬੇਸਣ ਦਾ ਹਲਵਾ ਤਾਂ ਅਸੀਂ ਆਮ ਤੌਰ ਤੇ ਘਰਾਂ 'ਚ ਬਣਾਉਂਦੇ ਹਾਂ, ਪਰ ਅੱਜ ਅਸੀਂ ਇੱਕ ਸਬਜ਼ੀ ਲਈ ਹੈ ਜੀ ਘੀਆ, ਘੀਆ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਹਲਵਾ ਬਣ ਕੇ ਤਿਆਰ ਹੁੰਦਾ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਘੀਏ ਦਾ ਹਲਵਾ ਬਣਾਉਣ ਦੇ ਵਾਸਤੇ ਅਸੀਂ ਇੱਕ ਘੀਆ ਲਈ ਹੈ ਜੀ, ਕੋਈ 400 ਗ੍ਰਾਮ ਦੀ ਘੀਆ ਹੈ। ਘੀਆ ਬਿਲਕੁਲ ਤਾਜ਼ੀ ਹੋਣੀ ਚਾਹੀਦੀ ਹੈ। ਸੋ ਸਭ ਤੋਂ ਪਹਿਲਾਂ ਅਸੀਂ ਘੀਆ ਜਿਹੜੀ ਲਈ ਹੈ ਜੀ, ਇਸ ਦਾ ਛਿਲਕਾ ਚੰਗੀ ਤਰ੍ਹਾਂ ਉਤਾਰ ਲੈਣਾ। ਛਿਲਕਾ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ ਇਸ ਦਾ। ਤੇ ਉਸ ਤੋਂ ਬਾਅਦ ਅਸੀਂ ਜੀ ਇੱਕ ਬਰਤਨ ਲਿਆ, ਉਹਦੇ ਵਿੱਚ ਅਸੀਂ ਪਾਣੀ ਜਿਹੜਾ ਹੈ ਲਿਆ ਥੋੜ੍ਹਾ ਜਿਹਾ। ਘੀਆ ਦੇ ਅਸੀਂ 3-4 ਜਿਹੜੇ ਪੀਸ ਕਰਕੇ ਪਾਣੀ 'ਚ ਪਾ ਦੇਣੇ ਹੈ, ਕਿਉਂਕਿ ਘੀਆ ਜਿਹੜੀ ਹੈ ਜੀ ਕੱਟਣ ਤੋਂ ਬਾਅਦ ਜਿਹੜੀ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਇਸ ਕਰਕੇ ਇਸ ਨੂੰ ਪਾਣੀ 'ਚ ਪਾਉਣਾ ਜ਼ਰੂਰੀ ਹੈ। ਸੋ ਪਾਣੀ 'ਚ ਪਾ ਕੇ ਅਸੀਂ ਕੋਲ ਰੱਖ ਲੈਣੀ ਹੈ। ਤੇ ਹੁਣ ਅਸੀਂ ਇਸ ਨੂੰ ਜਿਹੜਾ ਹੈ ਜੀ ਕੱਦੂਕਸ ਕਰਾਂਗੇ। ਕੱਦੂਕਸ ਜਿਹੜਾ ਲਿਆ ਹੈ ਜੀ, ਇਸ ਤੇ ਤਿੰਨ ਜਿਹੜੇ ਹਨ ਸਾਈਡਾਂ ਹਨ, ਇੱਕ ਜ਼ਿਆਦਾ ਬਰੀਕ ਹੈ, ਇੱਕ ਮੀਡੀਅਮ ਹੈ ਔਰ ਇੱਕ ਮੋਟੀ ਵਾਲੀ ਸਾਈਡ ਹੈ। ਅਸੀਂ ਮੀਡੀਅਮ ਵਾਲੀ ਸਾਈਡ ਤੋਂ ਜਿਹੜਾ ਹੈ ਜੀ ਘੀਆ ਨੂੰ ਕੱਦੂਕਸ ਕਰਨਾ ਔਰ ਬਾਹਰ ਵਾਲੀ ਸਾਈਡ ਨੂੰ ਅਸੀਂ ਜਿਹੜਾ ਹੈ ਉਸ ਤੋਂ ਸ਼ੁਰੂ ਕਰਾਂਗੇ। ਜਿਹੜਾ ਅੰਦਰ ਵਾਲਾ ਬੀਜ ਵਾਲਾ ਜਿਹੜਾ ਹਿੱਸਾ ਹੈ ਜੀ, ਉਸ ਨੂੰ ਅਸੀਂ ਵਿੱਚ ਨਹੀਂ ਲੈਣਾ। ਸੋ ਬਾਹਰ ਵਾਲੀ ਸਾਈਡ ਤੋਂ ਅਸੀਂ ਘੀਆ ਨੂੰ ਜਿਹੜਾ ਹੈ ਕੱਦੂਕਸ ਕਰ ਲੈਣਾ। ਸੋ ਸਾਰੀ ਹੀ ਘੀਆ ਜਿਹੜੀ ਹੈ ਜੀ ਅਸੀਂ ਕੱਦੂਕਸ ਕਰ ਲਈ ਹੈ। ਤੇ ਕੱਦੂਕਸ ਕਰਨ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਇਸ ਵਿੱਚ ਹੁਣ ਕਾਫੀ ਜਿਹੜਾ ਪਾਣੀ ਨਿਕਲਦਾ ਹੈ, ਉਹ ਅਸੀਂ ਪਾਣੀ ਨਿਚੋੜਾਂਗੇ ਇਹਦੇ ਚੋਂ। ਸੋ ਕਾਫੀ ਜਿਹੜਾ ਪਾਣੀ ਇਹਦੇ ਚੋਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ ਨਿਕਲ ਆਇਆ ਹੈ। ਸੋ ਪਾਣੀ ਨਿਕਲਣ ਤੋਂ ਬਾਅਦ ਜਿਹੜਾ ਹੈ ਘੀਆ ਜਿਹੜੀ ਹੈ ਉਹ ਅਸੀਂ ਅਲੱਗ ਕਰ ਲਈ ਹੈ। ਤੇ ਹੁਣ ਅਸੀਂ ਕੜਾਹੀ ਜਿਹੜੀ ਹੈ ਜੀ ਉਹਦੇ ਵਿੱਚ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਦੇਸੀ ਘਿਓ ਪਾਇਆ ਹੈ। ਇਸ ਦੇ ਵਿੱਚ ਅਸੀਂ ਘੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਸੋ ਹੌਲੀ ਹੌਲੀ ਅਸੀਂ ਇਸ ਨੂੰ ਭੁੰਨਾਂਗੇ। ਸੇਕ ਜਿਹੜਾ ਆ ਇਸ ਨੂੰ ਅਸੀਂ ਜ਼ਿਆਦਾ ਤੇਜ਼ ਨਹੀਂ ਰੱਖਣਾ। ਸੋ ਮੀਡੀਅਮ ਜਿਹੜੀ ਹੈ ਫਲੇਮ ਰੱਖਣੀ ਹੈ ਗੈਸ ਦੀ। ਤੇ ਇਸ ਨੂੰ ਹੌਲੀ ਹੌਲੀ ਹਿਲਾਉਂਦੇ ਹੋਏ ਅਸੀਂ ਇਸ ਨੂੰ ਜਿਹੜਾ ਹੈ ਘਿਓ ਦੇ ਵਿੱਚ ਭੁੰਨੀ ਜਾਣਾ ਹੈ। ਸੋ ਇਸ ਨੂੰ ਅਸੀਂ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹਦੇ ਵਿੱਚੋਂ ਜਿਹੜਾ ਹੈ ਪੂਰਾ ਪਾਣੀ ਜਿਹੜਾ ਸੁੱਕ ਨਹੀਂ ਜਾਂਦਾ, ਕਿਉਂਕਿ ਅਸੀਂ ਕਾਫੀ ਪਾਣੀ ਜਿਹੜਾ ਸੀ ਪਹਿਲਾਂ ਹੀ ਭੁੰਨਣ ਤੋਂ ਪਹਿਲਾਂ ਵੀ ਨਿਚੋੜ ਲਿਆ ਸੀ ਔਰ ਪਾਣੀ ਜਿਹੜਾ ਵਿੱਚ ਰਹਿ ਜਾਂਦਾ ਹੈ ਉਸ ਨੂੰ ਅਸੀਂ ਘਿਓ ਦੇ ਵਿੱਚ ਨਾਲ ਨਾਲ ਭੁੰਨਦਿਆਂ ਹੋਇਆਂ ਬਿਲਕੁਲ ਸੁਕਾਉਣਾ ਹੈ। ਸੋ ਦੇਖ ਸਕਦੇ ਹੋ ਕਿ ਇਹ ਜਿਹੜੀ ਹੈ ਭੁੱਜਣ ਤੋਂ ਬਾਅਦ ਬਿਲਕੁਲ ਡਰਾਈ ਜਿਹੜੀ ਹੈ ਲੱਗ ਰਹੀ ਹੈ। ਸੋ ਘਿਓ ਦੇ ਵਿੱਚ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਹੋਏ ਅਸੀਂ ਭੁੰਨ ਲੈਣਾ।
ਸੋ ਘੀਆ ਚੰਗੀ ਤਰ੍ਹਾਂ ਜਿਹੜੀ ਹੈ ਭੁੱਜ ਚੁੱਕੀ ਹੈ। ਸੋ 1-2 ਮਿੰਟ ਅਸੀਂ ਇਸ ਨੂੰ ਹੋਰ ਭੁੰਨ ਲਾਂਗੇ ਤਾਂ ਜੋ ਬਿਲਕੁਲ ਵੀ ਇਹਦੇ ਵਿੱਚ ਨਮੀ ਨਾ ਰਵੇ, ਪਾਣੀ ਨਾ ਰਵੇ ਇਹਦੇ 'ਚ। ਜਦੋਂ ਤੱਕ ਇਹਦੇ ਵਿੱਚੋਂ ਜਿਹੜਾ ਹੈ ਜੀ ਘਿਓ ਅੱਛੀ ਤਰ੍ਹਾਂ ਜਿਹੜਾ ਨਜ਼ਰ ਨਹੀਂ ਆ ਜਾਂਦਾ, ਉਦੋਂ ਤੱਕ ਅਸੀਂ ਇਸ ਨੂੰ ਭੁੰਨੀ ਜਾਣਾ। ਲਓ ਜੀ, ਘੀਆ ਚੰਗੀ ਤਰ੍ਹਾਂ ਭੁੱਜ ਗਈ ਹੈ। ਤੇ ਜਦੋਂ ਚੰਗੀ ਤਰ੍ਹਾਂ ਘੀਆ ਜਿਹੜੇ ਘਿਓ 'ਚ ਭੁੱਜੇ, ਤਾਂ ਉਸ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਜੀ ਇੱਕ ਗਲਾਸ ਜਿਹੜਾ ਹੈ ਦੁੱਧ ਪਾਉਣਾ ਹੈ। ਹੁਣ ਅਸੀਂ ਇਸ ਨੂੰ ਦੁੱਧ ਦੇ ਵਿੱਚ ਭੁੰਨਾਂਗੇ ਔਰ ਦੁੱਧ ਜਿਹੜਾ ਇਸ ਨੂੰ ਅਸੀਂ ਚੰਗੀ ਤਰ੍ਹਾਂ ਸੰਘਣਾ ਕਰ ਲੈਣਾ ਤਾਂ ਜੋ ਘੀਆ ਦੇ ਵਿੱਚ ਇਹ ਬਿਲਕੁਲ ਜਿਹੜੀ ਹੈ ਘੁਲ ਜਾਵੇ, ਘੀਆ ਇਸ ਦੁੱਧ 'ਚ ਬਿਲਕੁਲ ਘੁਲ ਜੇ ਤੇ ਦੁੱਧ ਜਿਹੜਾ ਬਿਲਕੁਲ ਸੰਘਣਾ ਹੋ ਜੇ, ਅਲੱਗ ਨਜ਼ਰ ਨਾ ਆਵੇ। ਸੋ ਹੌਲੀ ਹੌਲੀ ਹਿਲਾਈ ਜਾਣਾ, ਇਸ ਨੂੰ ਹਿਲਾਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਨੀਚੇ ਨਾ ਲੱਗੇ, ਕਿਉਂਕਿ ਦੁੱਧ ਨੀਚੇ ਲੱਗ ਕੇ ਜਿਹੜਾ ਹੈ ਥੋੜ੍ਹਾ ਜਲ ਵੀ ਸਕਦਾ, ਇਸ ਕਰਕੇ ਇਸ ਨੂੰ ਅਸੀਂ ਹਿਲਾਈ ਜਾਣਾ ਹੈ। ਸੋ ਗੈਸ ਦੀ ਫਲੇਮ ਨੂੰ ਅਸੀਂ ਮੀਡੀਅਮ 'ਤੇ ਹੀ ਰੱਖਣਾ। ਲਓ ਜੀ, ਦੁੱਧ ਵੀ ਜਿਹੜਾ ਹੈ ਸੰਘਣਾ ਹੋ ਗਿਆ। ਇਹ ਸਾਡਾ ਜਿਹੜਾ ਜੀ ਹਲਵਾ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਜਦੋਂ ਦੁੱਧ ਵੀ ਸੰਘਣਾ ਹੋ ਗਿਆ ਤਾਂ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਜਿੰਨਾ ਵੀ ਅਸੀਂ ਆਪਣੇ ਚੀਨੀ ਪਾਉਣਾ ਚਾਹੁੰਦੇ ਹਾਂ, ਉਨੀ ਅਸੀਂ ਚੀਨੀ ਪਾ ਲਈ ਹੈ। ਸੋ ਆਪਣੇ ਟੇਸਟ ਦੇ ਅਨੁਸਾਰ ਤੁਸੀਂ ਜਿਹੜਾ ਹੈ ਇਹਦੇ ਵਿੱਚ ਚੀਨੀ ਪਾ ਸਕਦੇ ਹੋ, ਚੀਨੀ ਘੱਟ ਵੱਧ ਜਿੰਨੀ ਵੀ ਕਰਨੀ ਚਾਹੋ ਕਰ ਸਕਦੇ ਹੋ। ਸੋ ਚੀਨੀ ਜਿਹੜੀ ਹੈ ਪਾਉਣ ਤੋਂ ਬਾਅਦ ਇਹ 'ਚ ਥੋੜ੍ਹਾ ਜਿਹਾ ਫਿਰ ਜਿਹੜਾ ਪਾਣੀ ਜਿਹੜਾ ਚੀਨੀ ਛੱਡਦੀ ਹੈ, ਤੇ ਇਸ ਨੂੰ ਵੀ ਅਸੀਂ ਹੁਣ ਨਾਲ ਹੀ ਭੁੰਨਦੇ ਹੋਇਆਂ ਚੀਨੀ ਨੂੰ ਸੁਕਾਉਣਾ ਹੈ। ਸੋ ਉਦੋਂ ਤੱਕ ਅਸੀਂ ਇਸ ਨੂੰ ਹਿਲਾਈ ਜਾਣਾ ਜਦੋਂ ਤੱਕ ਜਿਹੜਾ ਪਾਣੀ ਬਿਲਕੁਲ ਚੀਨੀ ਨਾਲ ਪਾਣੀ ਬਣਿਆ ਇਹ ਸੁੱਕ ਨਾ ਜਾਏ। ਜਦੋਂ ਤੱਕ ਇਹ ਪਾਣੀ ਸੁੱਕਦਾ ਹੈ ਜੀ, ਦੂਸਰੀ ਸਾਈਡ 'ਤੇ ਅਸੀਂ ਥੋੜ੍ਹਾ ਜਿਹਾ ਡਰਾਈ ਫਰੂਟ ਹੈ ਇਸ ਨੂੰ ਅਸੀਂ ਘਿਓ ਦੇ ਵਿੱਚ ਭੁੰਨ ਲਾਂਗੇ। ਸੋ ਘਿਓ ਦੇ ਵਿੱਚ ਜੇਕਰ ਡਰਾਈ ਫਰੂਟ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਈਏ ਤਾਂ ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਇਸ ਕਰਕੇ ਇਸ ਨੂੰ ਹਲਕਾ ਜਿਹਾ ਅਸੀਂ ਜਿਹੜਾ ਘਿਓ ਦੇ ਵਿੱਚ ਰੋਸਟ ਕਰ ਲੈਣਾ। ਲਓ ਜੀ, ਡਰਾਈ ਫਰੂਟ ਵੀ ਸਾਡਾ ਰੋਸਟ ਹੋ ਗਿਆ। ਸੋ ਅਸੀਂ ਡਰਾਈ ਫਰੂਟ ਨੂੰ ਥੋੜ੍ਹਾ ਜਿਹਾ ਘੱਟ ਸੇਕ 'ਤੇ ਹੀ ਜਿਹੜਾ ਰੋਸਟ ਕਰਨਾ। ਤੇ ਦੂਸਰੀ ਸਾਈਡ 'ਤੇ ਜੀ ਅਸੀਂ ਹੁਣ ਇੱਕ ਦੂਸਰਾ ਜਿਹੜਾ ਘੀਆ ਹੈ ਜੀ, ਇਸ ਨੂੰ ਅਸੀਂ ਰੱਖਿਆ ਹੋਇਆ ਹੈ ਗੈਸ 'ਤੇ, ਇਹਨੂੰ ਅਸੀਂ ਚੈੱਕ ਕਰ ਲੈਂਦੇ ਹਾਂ। ਸੋ ਦੇਖੋ, ਪਾਣੀ ਵੀ ਸੁੱਕ ਗਿਆ ਹੈ ਚੀਨੀ ਪਾਉਣ ਤੋਂ ਬਾਅਦ।
ਘੀਆ ਦਾ ਹਲਵਾ ਹੈ ਜੀ, ਬਹੁਤ ਜਲਦੀ ਤਿਆਰ ਹੋ ਜਾਂਦਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਇਸ ਨੂੰ ਔਰ ਬਹੁਤ ਟੇਸਟੀ ਵੀ ਬਣਦਾ। ਸਬਜ਼ੀ ਦੇ ਤੌਰ 'ਤੇ ਤਾਂ ਅਸੀਂ ਘੀਆ ਖਾਂਦੇ ਹਾਂ, ਪਰ ਅਸੀਂ ਹਲਵਾ ਵੀ ਇਹਦਾ ਬਣਾ ਕੇ ਖਾ ਸਕਦੇ ਹਾਂ। ਹੁਣ ਅਸੀਂ ਜੀ ਜਦੋਂ ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਿਆ ਹੈ ਜੀ, ਇਹ ਹੈ ਮਿਲਕ ਪਾਊਡਰ। ਮਿਲਕ ਪਾਊਡਰ ਅਸੀਂ ਇਹਦੇ 'ਚ ਤਾਂ ਪਾ ਰਹੇ ਹਾਂ ਕਿਉਂਕਿ ਅਸੀਂ ਇਹਦੇ ਵਿੱਚ ਨਾ ਤਾਂ ਮਾਵਾ ਪਾਇਆ ਹੈ ਔਰ ਨਾ ਹੀ ਇਹਦੇ ਵਿੱਚ ਅਸੀਂ ਫਰੈਸ਼ ਜਿਹੜੀ ਹੈ ਕਰੀਮ ਪਾਈ ਹੈ। ਮਾਵਾ ਵੀ ਪਾ ਸਕਦੇ ਹਾਂ, ਫਰੈਸ਼ ਕਰੀਮ ਵੀ ਪਾ ਸਕਦੇ ਹਾਂ। ਮੈਂ ਇਹ ਦੋਨਾਂ ਚੀਜ਼ਾਂ ਤੋਂ ਇਲਾਵਾ ਜਿਹੜਾ ਹੈ ਜੀ ਅਲੱਗ ਜਿਹੜਾ ਹੈ ਮਿਲਕ ਪਾਊਡਰ ਪਾਇਆ, ਇਹਦੇ ਨਾਲ ਵੀ ਜਿਹੜਾ ਹੈ ਹਲਵੇ ਦਾ ਟੇਸਟ ਬਹੁਤ ਹੀ ਵਧੀਆ ਬਣਦਾ ਹੈ। ਸੋ ਜ਼ਰੂਰ ਟਰਾਈ ਕਰਕੇ ਦੇਖਣਾ, ਇਹ ਰੈਸਪੀ ਬਹੁਤ ਹੀ ਵਧੀਆ ਹੈ ਜੀ, ਇਹ ਬਹੁਤ ਟੇਸਟੀ ਬਣਦੀ ਹੈ। ਲੋ ਜੀ, ਕਿ ਸਾਡਾ ਹਲਵਾ ਜਿਹੜਾ ਹੈ ਬਿਲਕੁਲ ਕੜਾਈ ਦੇ ਵਿੱਚ ਇੱਕਦਮ ਇਕੱਠਾ ਹੋਣਾ ਸ਼ੁਰੂ ਹੋ ਗਿਆ। ਸੋ ਵਧੀਆ ਜਿਹੜਾ ਹੈ ਹਲਵਾ ਬਣ ਕੇ ਤਿਆਰ ਹੋ ਗਿਆ। ਤੇ ਹਲਵਾ ਬਣਨ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਅਸੀਂ ਡਰਾਈ ਫਰੂਟ ਜਿਹੜਾ ਹੈ ਉਹ ਪਾ ਦਿੱਤਾ ਹੈ। ਸੋ ਡਰਾਈ ਫਰੂਟ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਵਾਰ ਫਿਰ ਮਿਕਸ ਕਰ ਲਾਂਗੇ। ਲੋ ਜੀ, ਘੀਏ ਦਾ ਹਲਵਾ ਬਣ ਕੇ ਤਿਆਰ ਹੈ। ਹੁਣ ਅਸੀਂ ਕਰਾਂਗੇ ਜੀ ਪਲੇਟਿੰਗ। ਸੋ ਘੀਏ ਦਾ ਹਲਵਾ, ਟੇਸਟੀ ਹਲਵਾ ਬਣ ਕੇ ਤਿਆਰ ਹੈ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦੇਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।